ਸੱਚਮੁੱਚ ਹੀ ਹੱਦ ਹੋ ਗਈ ਇਸ ਤਰੀਕੇ ਦੇ ਨਾਲ ਵੀ ਕੋਈ ਤਸਕਰੀ ਕਰ ਸਕਦਾ ਹੈ ਇਸ ਬਾਰੇ ਕਦੇ ਕਿਸੇ ਨੇ ਸੁਚਿਆ ਨਹੀਂ ਸੀ ਤਰ੍ਹਾਂ ਤਰ੍ਹਾਂ ਦੀਆਂ ਤਸਕਰੀਆਂ ਹੁੰਦੀਆਂ ਵੇਖੀਆਂ ਨੇ ਨਸ਼ੇ ਦੀ ਤਸਕਰੀ ਦੇਖੀਏ ਸੋਨੇ ਦੀ ਤਸਕਰੀ ਦੇਖੀਏ ਤੇ ਤਰ੍ਹਾਂ ਤਰ੍ਹਾਂ ਦੇ ਬਾਕਸਾਂ ਦੇ ਵਿੱਚ ਵੀ ਤਸਕਰੀਆਂ ਹੁੰਦੀਆਂ ਦੇਖੀਆਂ ਨੇ ਮਤਲਬ ਕਹਿ ਲਓ ਕਿ ਵੱਖ-ਵੱਖ ਤਰੀਕਿਆਂ ਦੇ ਨਾਲ ਅਸੀਂ ਤਸਕਰੀ ਹੁੰਦੀ ਵੇਖੀ ਹੈ ਪਰ ਪਹਿਲੀ ਵਾਰ ਅਜਿਹੀ ਤਸਕਰੀ ਦੇਖਣ ਨੂੰ ਮਿਲੀ ਹੋਵੇਗੀ ਜਿਸ ਤੋਂ ਬਾਅਦ ਹਰ ਕੋਈ ਹੈਰਾਨ ਹੋ ਚੁੱਕਿਆ ਕਦੇ ਸੁਣਿਆ ਕਿ ਸੈਨੇਟਰੀ ਪੈਡ ਦੇ ਵਿੱਚ ਵੀ ਇੱਕ ਸਨੈਟ ਜਿਹੜੀ ਹੈ ਤਸਕਰੀ ਕੀਤੀ ਜਾ ਸਕਦੀ ਹੈ ਬੇਕਦਰ ਕੀ ਹੈਰਾਨੀ ਜਨਕ ਮਾਮਲਾ ਹੈ ਤੇ ਇਸ ਵੀਡੀਓ ਨੂੰ ਵੇਖਦੇ ਅਨਸਾਰ ਹਰ ਕੋਈ ਹੈਰਾਨ ਹੋ ਰਿਹਾ ਤੇ ਸੋਚ ਰਿਹਾ ਹੈ ਕਿ ਕਿ ਹੁਜਿਆ ਹੋਰ ਕਾਲੀ ਯੁਗਾ ਕਿ ਕਿ ਲੋਕ ਨਵਨਸਵਨੀਆਂ ਚੀਜ਼ਾਂ ਦੇ ਵਿੱਚ ਤਸਕਰੀ ਕਰਨ ਤੋਂ ਟਲਦੇ ਨਹੀਂ ਇਹ ਮਾਮਲੇ ਬੇਕਦਰ ਦੀ ਜ਼ਿਆਦਾ ਹੈਰਾਨੀ ਜਨਕ ਵੀ ਹੁੰਦੇ ਆ ਚੁਕਾ ਕੇ ਰੱਖ ਦੇਣ ਵਾਲੇ ਵੀ ਹੁੰਦੇ ਆ ਤੇ ਜਿਗਾ ਕਿ ਇਹ ਮਾਮਲਾ ਜਿਹੜਾ ਤਾਂ ਮੈਂ ਲਾਡੂ ਤੋਂ ਸਾਹਮਣੇ ਆਇਆ ਜਿੱਥੇ ਕਿ ਤਮਿਲਨਾਡੂ 에어ਪੋਰਟ ਦੇ ਉੱਤੇ ਇੱਕ ਸ਼ਖਸ ਦੇ ਬੈਗ ਦੇ ਵਿੱਚੋਂ ਤਸਕਰੀ ਹੋਣ ਦਾ ਕੋਈ ਸ਼ੱਕ ਜਤਾਇਆ ਜਾ ਰਿਹਾ ਸੀ ਭਾਵੇਂ ਕੋਈ ਕਹਿ ਲਓ ਕਿ ਗੜਬੜ ਜਿਹੜੀ ਇਹ ਦਿਖਾਈ ਦੇ ਰਹੀ ਸੀ ਜਿਸ ਤੋਂ ਬਾਅਦ ਉੱਥੇ ਸਖਤ ਚੈਕਿੰਗ ਦੇ ਚੱਲਦਿਆਂ ਉਸ ਨੂੰ ਰੋਕਿਆ ਗਿਆ ਤਾਂ ਉਸ ਦੇ ਬੈਗ ਦੇ ਵਿੱਚੋਂ ਨਿਕਲਦਾ ਹੈ ਸੈਨੀਟਰੀ ਪੈਡਸ ਤੇ ਉਸ ਸੈਨੀਟਰੀ ਪੈਡਸ ਨੂੰ ਜਦੋਂ ਖੋਲਿਆ ਜਾਂਦਾ ਉਸ ਨੂੰ ਪੂਰੇ ਤਰੀਕੇ ਦੇ ਨਾਲ ਖੁਰਦ-ਬੁਰਦ ਕੀਤਾ ਜਾਂਦਾ ਤਾਂ ਉਸ ਵਿੱਚੋਂ ਨਿਕਲਦਾ ਹੈ ਕਾਫੀ ਜ਼ਿਆਦਾ ਸੋਨਾ ਜਿਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਜਾਂਦੀ ਹੈ ਕਿਉਂਕਿ ਤਸਕਰੀਆਂ ਹੁੰਦੀਆਂ ਤਾਂ ਹਰ ਕਿਸੇ ਨੇ ਵੇਖਿਆ ਸੈਨੇਟਰੀ ਪੈਡਸ ਦੇ ਵਿੱਚ ਪਹਿਲੀ ਵਾਰ ਤਸਕਰੀ ਹੁੰਦੀ ਵੇਖ ਕੇ ਹਰ ਕੋਈ ਹੈਰਾਨ ਹੋ ਰਿਹਾ ਇਹ ਸੋਸ਼ਲ ਮੀਡੀਆ ਤੇ ਉੱਪਰ ਜਿਹੜੀ ਵੀਡੀਓ ਹੈ ਕਾਫੀ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਹਰ ਕੋਈ ਇਹੀ ਸੋਚ ਰਿਹਾ ਕਿ ਲੋਕਾਂ ਦੇ ਦਿਮਾਗ ਕਿੰਨੇ ਤੇਜ਼ ਹੈ ਜੇਕਰ ਇਹ ਹੀ ਤੇਜ਼ਪੁਣਾ ਜੇਕਰ ਇਹ ਦਿਮਾਗ ਅਗਰ ਉਹ ਕਿਸੇ ਚੰਗੇ ਕੰਮ ਦੇ ਵਿੱਚ ਲਗਾਣ ਤਾਂ ਆਪਣਾ ਇੱਜ਼ਤ ਦੀ ਰੋਟੀ ਖਾ ਸਕਦੇ ਨੇ ਨਾ ਕਿ ਉਹਨਾਂ ਨੂੰ ਜੇਲਾ ਦੀ ਚੱਕੀ ਪੀਸਣੀ ਪਵੇਗੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਖਾਸ ਕਰਕੇ ਉਹਨਾਂ ਲੋਕਾਂ ਤੱਕ ਇਸ ਵੀਡੀਓ ਨੂੰ ਪਹੁੰਚਾਓ ਜਿਹੜਾ ਤੁਹਾਨੂੰ ਲੱਗਦਾ ਕਿ ਗਲਤ ਕਮਾ ਦੇ ਵਿੱਚ ਪੈ ਰਿਹਾ ਜਿਹੜਾ ਕੋਈ ਗਲਤ ਤਰੀਕੇ ਦੇ ਨਾਲ ਪੈਸੇ ਕਮਾਣਾ ਚਾਹੁੰਦਾ ਉਹਨਾਂ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾਓ ਕਿਉਂਕਿ ਅਜੇ ਕਿ ਲੋਕਾਂ ਵਾਸਤੇ ਵੀਡੀਓ ਇੱਕ ਸਬਕ ਹੈ ਇਹਨਾਂ ਨੂੰ ਪਤਾ ਲੱਗ ਸਕੇ ਕਿ ਕਦੇ ਨਾ ਕਦੇ ਤਾਂ ਅਸੀਂ ਰੰਗੇ ਹਾਥੀ ਫੜਿਆ ਖਿਚਣਾ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਹਰ ਇੱਕ ਨਾਲ ਇੱਕ ਇਸ ਵੀਡੀਓ ਨੂੰ ਸ਼ੇਅਰ ਕਰਿਓ ਹਰ ਇੱਕ ਤੱਕ ਪਹੁੰਚਾ ਦਿਓ ਤਾਂ ਜੋ ਹਰ ਕੋਈ ਇਸ ਵੀਡੀਓ ਦੇ ਬਾਬਤ ਆਪਣੀ ਰਾਏ ਸਾਂਝੀ ਕਰ ਸਕੇ ਤੇ ਤੁਹਾਡੇ ਕੀ ਵਿਚਾਰ ਨੇ ਇਸ ਪੂਰੀ ਵੀਡੀਓ ਦੇ ਬਾਰੇ ਉਸ ਪਰ ਵੀ ਕਮੈਂਟਾਂ ਦੇ ਵਿੱਚ ਆਪਣੀ ਸਾਂਝ ਜਰੂਰ ਪਾਓ ਤੇ ਵੀਡੀਓ ਨੂੰ ਕਰਦੇ ਹੋ ਵੱਧ ਤੋਂ ਵੱਧ ਸ਼ੇਅਰ